ਇੱਕ ਦਿਨ ਰੋਡਾ ਜਲਾਲੀ ਨਾਂ ਦਾ ਇੱਕ ਵੱਡਾ ਪਲਾਲੀ ਸਾਧੂ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਵਿੱਚ ਆਇਆ। ਉਹ ਅਕਸਰ ਅਨੰਦਪੁਰ ਸਾਹਿਬ ਦੀਆਂ ਪਹਾੜੀਆਂ ਵਿੱਚ ਫਿਰਦਾ ਰਹਿੰਦਾ ਸੀ। ਬਾਗ ਵਿੱਚੋਂ ਫੁੱਲ ਤੋੜ ਕੇ ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਪਹੁੰਚਿਆ। ਮਨ ਵਿੱਚ ਸ਼ੰਕਾ ਸੀ ਅਤੇ ਸੋਚਿਆ ਕਿ ਜੇ ਗੁਰੂ ਜੀ ਸੱਚਮੁੱਚ ਕਰਾਮਾਤੀ ਹਨ ਤਾਂ ਉਹ ਇਹ ਦੱਸਣਗੇ ਕਿ ਮੈਂ ਆਪਣੇ ਸੋਨੇ ਦੀਆਂ ਮੋਹਰਾਂ ਕਿੱਥੇ ਰੱਖੀਆਂ ਹਨ। ਉਹ ਮਨ ਵਿੱਚ ਕਲਪਨਾ ਕਰਕੇ ਦਰਬਾਰ ਵਿੱਚ ਪੁੱਜਾ, ਨਮਸਕਾਰ ਕਰਕੇ ਚੁੱਪਚਾਪ ਬੈਠ ਗਿਆ। ਗੁਰੂ ਜੀ ਨੇ ਪੁੱਛਿਆ, ਜਲਾਲੀ, ਇਹ ਫੁੱਲ ਕਿਉਂ ਤੋੜੇ? ਉਸਨੇ ਉੱਤਰ ਦਿੱਤਾ, ਪਾਤਸ਼ਾਹ, ਇਹ ਸਾਡੇ ਆਮ ਰਿਵਾਜ ਹੈ ਕਿ ਖਾਲੀ ਹੱਥ ਨਹੀਂ ਆਉਣਾ ਚਾਹੀਦਾ। ਮੇਰੇ ਕੋਲ ਹੋਰ ਕੁਝ ਨਹੀਂ ਸੀ, ਮੈਂ ਇਹ ਫੁੱਲ ਹੀ ਲਿਆਇਆ ਹਾਂ। ਗੁਰੂ ਜੀ ਨੇ ਐਸੀ ਸ਼ਕਤੀ ਵਰਤਾਈ, ਰੋਡਾ ਜਲਾਲੀ ਦੀ ਟੋਪੀ ਆਪਣੇ ਆਪ ਸਿਰ ਤੋਂ ਉੱਪਰ ਹੋ ਗਈ ਅਤੇ ਜਿਵੇਂ ਹੀ ਥੋੜੀ ਢਿੱਲ ਹੋਈ, ਟੋਪੀ ਵਿੱਚੋਂ ਪੰਜ ਸੋਨੇ ਦੀਆਂ ਮੋਹਰਾਂ ਡਿੱਗ ਪਈਆਂ। ਸਾਰੀ ਸੰਗਤ ਇਹ ਦੇਖ ਕੇ ਹੈਰਾਨ ਹੋ ਗਈ ਅਤੇ ਹੱਸ ਪਈ। ਰੋਡਾ ਜਲਾਲੀ ਪਸੋਸੇ ਵਿੱਚ ਪੈ ਗਿਆ ਤੇ ਉਸ ਨੂੰ ਆਪਣੇ ਮਨ ਦੀ ਕਲਪਨਾ ਤੇ ਅਫਸੋਸ ਹੋਇਆ। ਗੁਰੂ ਜੀ ਨੇ ਉਸ ਦੀ ਨੀਅਤ ਨੂੰ ਪੜ੍ਹ ਲਿਆ ਸੀ। ਉਹ ਕਹਿੰਦੇ ਹਨ ਕਿ ਜੇ ਤੂੰ ਰੱਬ ਦੇ ਜਲਾਲ ਵਾਲਾ ਸੀ ਤਾਂ ਖਾਲੀ ਹੱਥ ਆ ਜਾਂਦਾ। ਫਕੀਰਾਂ ਦੇ ਖਾਲੀ ਹੱਥ ਸੋਹਣੇ ਲੱਗਦੇ ਹਨ, ਪਰ ਜਦ ਤੂੰ ਮਨ ਵਿੱਚ ਚਲਾਕੀ ਲੈ ਕੇ ਆਇਆ ਤਾਂ ਹੀ ਇਹ ਮੋਹਰਾਂ ਸਭ ਦੇ ਸਾਹਮਣੇ ਡਿੱਗੀਆਂ ਹਨ। ਉਸ ਨੂੰ ਸ਼ਰਮਿੰਦਗੀ ਦਾ ਅਹਿਸਾਸ ਹੋਇਆ ਅਤੇ ਗੁਰੂ ਜੀ ਤੋਂ ਖਿਮਾ ਮੰਗੀ। ਗੁਰੂ ਜੀ ਕਹਿੰਦੇ ਹਨ ਕਿ ਹੁਣ ਤੂੰ ਅਸਲੀ ਰੋਡਾ ਜਲਾਲੀ ਬਣ ਜਾ, ਜਿਸ ਦੇ ਅੰਦਰ ਨਾਮ ਦੀ ਰੌਣਕ ਹੋਵੇ। ਗੁਰੂ ਜੀ ਦੀ ਰਹਿਮਤ ਨਾਲ ਰੋਡਾ ਨਵੀਂ ਜ਼ਿੰਦਗੀ ਲੱਭ ਲੈਂਦਾ ਹੈ। ਹੁਣ ਉਹ ਹੁਸਨਾਂ ਦੇ ਜਲਾਲ ਨਾਲ ਜੁੜ ਕੇ ਹੁਸਨਲ ਜਮਾਲ ਨਾਲ ਟੁੱਟਿਆਂ ਨੂੰ ਜੋੜਨ ਵਾਲਾ ਬੰਦਾ ਬਣ ਜਾਂਦਾ ਹੈ।